ਸਤਿ ਸ਼੍ਰੀ ਅਕਾਲ ਸੱਜਣੋ, ਸਵਾਗਤ ਕਰਦੇ ਹਾਂ sandhu badarpuria dairy farming ਦੇ ਵਿੱਚ। ਆਸ ਕਰਦੇ ਤੁਸੀਂ ਸਾਰੇ ਚੜ੍ਹਦੀ ਕਲਾ 'ਚ ਹੋਵੋਗੇ। ਰਿਕੁਐਸਟ ਹੈ ਤੁਹਾਡੇ ਅਗਾੜੀ ਕਿ ਆਪਣੀ ਦੋ ਟਾਈਮ ਲਾਜ਼ਮੀ ਤਸੱਲੀ ਕਰੋ, ਫਰਜ਼ ਸਮਝ ਕੇ ਪੈਸੇ ਦੀ ਕਦਰਦਾਨੀ ਕਰੋ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ, ਮਾਤੜ ਦਾ ਕੋਈ ਆਪਦੀ ਖਰੀਦਦਾਰੀ ਕਰ ਸਕੇ। ਪਹੁੰਚ ਗਿਆ ਪਿੰਡ ਅਮੀਸ਼ਾ, ਨੇੜੇ ਰਹਿ ਗਿਆ ਖਾਲੜਾ, ਭਾਊ ਲਖਵਿੰਦਰ ਸਿੰਘ ਜੀ ਦੇ ਫਾਰਮ ਤੇ। ਚਾਰ ਮੱਝਾਂ ਸੱਜਣੋ ਤੇ ਇੱਕ ਵੈੜ ਸੂਈ ਸਵਾਈ ਆ, ਪੱਚੀ ਛੱਬੀ ਕਿਲੋ ਦੁੱਧ ਦੱਸਦੇ ਆ। ਬਾਕੀ ਸਾਰੀ ਜਾਣਕਾਰੀ ਆਪਾਂ ਭਾਊ ਤੋਂ ਲੈਣੀ ਆ ਤੇ ਫਰਜ਼ ਸਮਝ ਕੇ ਜੁੜੇ ਰਹੋ ਐਂਡ ਤੱਕ। ਕਰਾਂਗੇ ਗੱਲਬਾਤ, ਪੁੱਛਾਂਗੇ ਕਿਵੇਂ ਦੇ ਰਹਿਣਗੇ ਅੱਜ ਦੇ ਭਾਅ ਭੱਤੇ ਜੀ। ਹੋਰ ਭਾਊ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਹੋ ਕਾਇਮ ਸਿਹਤਾਂ ਠੀਕ ਆ?
ਬਹੁਤ ਜੀ ਕਿਰਪਾ ਗੁਰੂ ਰਾਮਦਾਸ ਜੀ, ਬੜੀ ਮਿਹਰ ਹੈ ਬਾਬੇ ਦੀਪ ਸਿੰਘ ਦੀ।
ਸ਼ੁਕਰ ਆ ਪ੍ਰਮਾਤਮਾ ਦਾ। ਤੇ ਐਡਰੈਸ ਕਰੀਏ ਨੋਟ?
ਲਖਵਿੰਦਰ ਸਿੰਘ, ਪਿੰਡ ਅਮੀਸ਼ਾ, ਜ਼ਿਲ੍ਹਾ ਤਰਨਤਾਰਨ।
ਹਾਂਜੀ। ਮੋਬਾਇਲ ਨੰਬਰ ਜੀ?
ਛਿਆਸੀ ਨੌ ਅਠਾਨਵੇਂ ਸਤਵੰਜਾ ਤਿੰਨ ਪਝੱਤਰ।
ਠੀਕ ਆ।
ਹਾਂਜੀ ਹਾਂਜੀ, ਐਂਡ ਤੇ ਨਹੀਂ ਦਿੱਤਾ, ਸਾਰੀਆਂ ਸੂਈਆਂ ਜੀ।
ਚਾਰ ਮੱਝਾਂ ਝੋਟੀਆਂ ਤੇ ਐਂਡ ਤੇ ਨੀਲੀ ਦਾ ਪੀਸ ਹਨਾ, ਨੀਲੀ ਰਾਵੀ ਪਿਓਰ ਆ। ਠੀਕ ਹੈ ਜੀ।
ਹਾਂਜੀ,
ਤੇ ਗਾਂ ਕੋਲ ਕਿੰਨਾ ਕੁ ਦੁੱਧ, ਕੀ ਡਿਟੇਲ ਆ?
ਗਾਂ ਥੱਲੇ ਜੀ ਛੱਬੀ ਲੀਟਰ, ਪੱਚੀ ਤੋਂ ਛੱਬੀ ਲੀਟਰ ਦੁੱਧ ਤਿਆਰ ਹੈ ਜੀ।
ਅੱਛਾ ਜੀ।
ਮਗਰ ਇਹਦੇ ਵੱਛੀ, ਇਹਦੀ ਵੱਛੀ ਦੇਣੀ ਨਹੀਂ, ਵੱਛੀ ਵਾਪਸ ਕਰਨੀ।
ਵੱਛੀ ਦੇਣੀ ਨਹੀਂ ਹਨਾ, ਐ ਨੂੰ ਕਰ ਦਿਓ। ਲਓ ਜੀ, ਸੂਆ ਦੂਜਾ ਹੋਊਗੀ ਜਾਂ ਤੀਜਾ ਹੋਊਗਾ?
ਦੂਜਾ ਵੀ ਹੋ ਸਕਦਾ, ਤੀਜਾ ਵੀ ਹੋ ਸਕਦਾ। ਸੰਧੂ ਸਾਹਿਬ, ਆਪਣੇ ਭੈਣ ਭਰਾ ਦੀ ਸਮਝ ਲਾਓ।
ਹਾਂ, ਬਾਕੀ ਕੱਦ ਕਾਠ ਚੰਗਾ ਵੱਡਾ ਹੈ, ਦੁੱਧ ਪੱਚੀ ਕਿਲੋ ਹੈ।
ਦੁੱਧ ਮਿਣ ਕੇ ਦਵਾਂਗੇ ਆਪਾਂ, ਦੁੱਧ ਪੱਚੀ ਕਿਲੋ ਮਿਣ ਕੇ ਦਵਾਂਗੇ।
ਤੇ ਵੱਛੀ ਜਿਹੜੀ ਸੱਜਣ ਉਹ ਨਹੀਂ ਦੇਣੀ, ਕਿਉਂਕਿ ਬਰੀਡ ਵਾਲੀ ਵਹਿੜ ਆ, ਅਗਲਾ ਸੋਚ ਲੈਂਦਾ ਕਿ ਜਿਵੇਂ ਫਾਰਮ ਤੇ ਲਾਉਣੀ ਆ ਹਨਾ, ਤੇ ਬਰੀਡ ਨਸਲ ਬਣ ਜਾਂਦੀ ਆ।
ਹਾਂਜੀ,
ਕੱਲ੍ਹ ਨੂੰ ਕੁਆਲਿਟੀ ਵਾਲੀ ਵਹਿੜ ਆ। ਤੇ ਦੁੱਧ ਚੋਣ ਚਾਣ ਓਕੇ ਹੋਊਗੀ?
ਚੋਣ ਓਕੇ ਸੰਧੂ ਸਾਹਿਬ, ਇਸ ਤਰ੍ਹਾਂ ਜਦ ਮਰਜ਼ੀ, ਠੰਡੀ ਧੀਰੀ ਹੈ।
ਹਾਂ, ਰੇਟ ਕਿੰਨਾ ਦੀ, ਕਿੰਨੇ ਦੀ ਫਿਕਸ ਜੀ ਦੇ ਦਈਏ?
ਹਾਂਜੀ ਸੰਧੂ ਸਾਹਿਬ, ਲੱਖ ਦੀ ਨਾ ਦੇ ਦਈਏ,
ਹਾਂ, ਵਿਕਦੀ ਆ ਵਹਿੜ ਚੰਗੀ ਆ, ਬਾਕੀ ਮਾਨ ਕਰ ਦਈਏ ਵਿੱਚ ਖੁੱਲ੍ਹਾ।
ਤੁਸੀਂ ਦੱਸ ਦਿਓ।
ਨਹੀਂ ਜੀ, ਤੁਹਾਡੀ ਚੀਜ਼ ਆ।
ਨੱਬੇ ਦੀ ਦੇ ਦਿਓ,
ਨੱਬੇ ਦੀ, ਠੀਕ ਆ, ਨੱਬੇ ਹਜ਼ਾਰ ਦੀ ਸੱਜਣੋਂ ਮਿਲ ਜੂਗੀ।
ਪਚਾਸੀ ਦੀ ਦੇ ਦਿਓ, ਚੁਰਾਸੀ ਦੀ ਦੇ ਦਿਓ।
ਪਚਾਸੀ ਦੀ, ਚੁਰਾਸੀ ਦੀ, ਵਾਹ ਵਾਹ, ਚਲੋ ਠੀਕ ਆ, ਚੜ੍ਹਦੀ ਕਲਾ ਹੋ ਗਈ ਪਚਾਸੀ ਦੀ।
ਹਾਂ
ਤੇ ਦੂਜੇ ਨੰਬਰ ਤੇ ਵੀ ਸੂਈ ਸਵਾਈ ਝੋਟੀ ਆ,
ਹਾਂਜੀ, ਸੂਈ ਸਵਾਈ ਜੀ, ਮਗਰ ਇਹਦੇ ਕੱਟਾ।
ਆ ਉਰਲਾ ਆ ਕੱਟਾ ਹੈ।
ਹਾਂਜੀ, ਕੱਟਾ ਜੀ ਇਹਦੇ ਮਗਰ। ਐਨ ਕਰ ਪੁੱਤ, ਬਸ ਫੋਨ ਹੀ ਕਰ।
ਲਓ ਜੀ, ਤੇ ਕੋਈ ਨਹੀਂ ਉਹਨੂੰ ਕਰਦੇ ਲੰਮੀ। ਦੁੱਧ ਕਿੰਨਾ ਹੋਊਗਾ?
ਦੁੱਧ ਸੰਧੂ ਸਾਹਿਬ ਦਸ ਲੀਟਰ।
ਤੇ ਚੋਣ ਤਾਂ ਓਕੇ ਆ?
ਚੋਣ ਓਕੇ ਆ ਜੀ, ਚੋਣ ਓਕੇ ਆ ਜੀ।
ਅੱਛਾ, ਚੋਣ ਓਕੇ ਹੈ। ਲਓ ਜੀ,
ਪੱਕਾ।
ਚੋਣ ਓਕੇ ਆ, ਦੂਜੇ ਸੂਏ ਝੋਟੀ ਆ।
ਹਾਂਜੀ,
ਤੇ ਲਓ ਜੀ, ਥਣਾ ਥੁਣਾ ਦੀ ਕਰ ਲਓ ਆਵੇ ਚੈੱਕ, ਪਰਲੀ ਸਾਈਡ ਨੂੰ ਕਰੀਏ ਕਰਾਂ। ਹਾਂ, ਲਓ ਜੀ, ਤੇ ਰੇਟ ਭਾਊ?
ਨੱਬੇ ਹਜ਼ਾਰ ਦੀ ਦੇ ਦਈਏ ਸੰਧੂ ਸਾਹਿਬ,
ਜੈਸ ਨੋ?
ਅੱਸੀ ਹਜ਼ਾਰ ਦੀ, ਅੱਸੀ।
ਅੱਸੀ ਦੀ, ਠੀਕ ਆ। ਤੇ ਤੀਜੇ ਨੰਬਰ ਵਾਲੀ ਕੋਲ?
ਇਹਦੇ ਥੱਲੇ ਸੰਧੂ ਸਾਹਿਬ ਦਸ ਲੀਟਰ ਦੁੱਧ ਆ, ਆ ਤਾਜ਼ਾ ਕੱਟ, ਇਹਦੇ ਮਗਰ ਕੱਟੀ।
ਅੱਛਾ, ਕੱਟੀ ਆ, ਠੀਕ ਹੈ, ਦਸ ਕਿਲੋ ਪੱਕਾ ਹੈ।
ਹਾਂਜੀ ਸੰਧੂ ਸਾਹਿਬ, ਇਹਦੇ ਮਗਰ। ਹਾਂਜੀ, ਦੁੱਧ ਤਿਆਰ, ਚੋਣ ਓਕੇ ਆ ਜੀ।
ਚੋਣ ਕਿੱਦਾਂ ਭਾਊ? ਠੀਕ ਆ, ਲੈ ਮੋੜ ਕੇ।
ਹਾਂਜੀ,
ਲਓ ਜੀ, ਉਹ ਕੱਟੀ ਹਨਾ?
ਹਾਂਜੀ, ਕੱਟੀ।
ਠੀਕ ਆ। ਰੇਟ ਜੀ ਭਾਊ ਜੀ?
ਅੱਸੀ ਹਜ਼ਾਰ ਰੁਪਇਆ ਸੰਧੂ ਸਾਹਿਬ।
ਅੱਸੀ ਦੀ?
ਹਾਂਜੀ।
ਠੀਕ ਆ। ਤੇ ਚੌਥੇ ਨੰਬਰ ਵਾਲੀ?
ਚੌਥੇ ਨੰਬਰ ਵਾਲੀ ਸੂਈ ਸਵਾਈ ਜੀ।
ਅੱਛਾ।
ਇਹ ਥੱਲੇ ਨੌਂ ਲੀਟਰ ਦਸ ਲੀਟਰ ਬੋਲਾ ਤਿਆਰ ਹੈ।
ਬੱਚਾ?
ਬੱਚਾ ਵੀ ਦਾ ਤਿਆਰ, ਤਾਜ਼ਾ ਬੱਚਾ ਆ, ਬੱਚੇ ਚਾਰੇ ਹੀ ਜੀ।
ਠੀਕ ਆ।
ਹਾਂਜੀ ਹਾਂਜੀ।
ਚਾਹੇ ਆ ਹੋਊਗਾ ਤੇ ਚਾਹੇ ਉਹ ਹੋਊਗਾ ਫਿਰ ਹੈਂ?
ਨਹੀਂ, ਇਹਨਾਂ ਦੋ ਜੋ ਜੀ, ਉਹ ਕੱਟੀ ਆ।
ਅੱਛਾ, ਆ ਹੋਊ ਕਹਿੰਦਾ। ਠੀਕ ਹੈ।
ਹਾਂਜੀ, ਆ ਜੀ, ਆ ਆਏ।
ਹੋਰਲਾ ਕੱਟਾ ਦਸ ਕਿਲੋ ਬੋਲਾ।
ਹਾਂਜੀ, ਦਸ ਕਿਲੋ ਬੋਲਾ ਸਰ, ਲੰਮੀ ਕਰਦੇ ਪਰਾਂ।
ਅੱਛਾ ਅੱਛਾ, ਠੀਕ ਹੈ।
ਹਾਂਜੀ,
ਲਾਇਓ ਜੀ। ਚੋਣ ਚਵਾ ਓਕੇ ਜੀ?
ਓਕੇ ਸੰਧੂ ਸਾਹਿਬ ਜੀ।
ਤੇ ਰੇਟ?
ਲੱਖ ਦੀ ਦੇ ਦਈਏ ਸੰਧੂ ਸਾਹਿਬ, ਦੋ ਹਜ਼ਾਰ ਛੱਡਾਂਗੇ।
ਹਾਂ ਨਾ। ਅਠਾਨਵੇਂ।
ਅਠਾਨਵੇਂ ਹਜ਼ਾਰ।
ਹੋਰ ਛੱਡ ਦੇ ਤਿੰਨ।
ਫਿਰ ਦੋ ਸੌ ਰੁਪਏ ਛੋੜ ਹੀ ਹੁੰਦੀ।
ਹਾਂ, ਪਚਾਨਵੇਂ ਦੀ।
ਪਚਾਨਵੇਂ ਹਜ਼ਾਰ।
ਠੀਕ ਆ। ਨੇ
ਆਹ ਸੰਧੂ ਸਾਹਿਬ ਨੀਲੀ ਦੀ ਜੇ, ਮਹੀਨੇ ਤੋਂ ਉੱਤੇ ਮੈਂ ਸੂਈ ਜੇ, ਬੱਚਾ ਮਗਰ ਜੀ, ਕੱਟਾ ਮਗਰ ਜੀ।
ਇੱਕ ਮਹੀਨੇ ਦਾ ਕੱਟਾ ਮਗਰ। ਠੀਕ ਆ।
ਹਾਂਜੀ
ਕੱਟਾ ਇੱਕ ਮਹੀਨੇ ਤੋਂ ਉੱਤੇ ਹੋ ਗਿਆ ਹੈ, ਮਹੀਨਾ।
ਹਾਂਜੀ। ਇਹਦੇ ਥੱਲੇ ਦੁੱਧ ਅੱਠ ਤੋਂ ਨੌਂ ਕਿਲੋ ਤਿਆਰ ਹੈ।
ਅੱਛਾ, ਅੱਠ ਕਿਲੋ ਦੁੱਧ ਮੰਨ ਲਓ।
ਅੱਠ ਕਿਲੋ ਦੁੱਧ ਲਾ ਜੀ, ਪਿਓਰ ਨੀਲੀ ਦੀ ਹੈ।
ਠੀਕ ਆ। ਲਓ ਜੀ, ਲਿਓ ਜੀ। ਮੈਂ ਚੰਗੀ, ਬਾਕੀ ਡੇਅਰੀ ਮਤਬਲ ਦੀ ਨੀਲੀ ਰਾਵੀ ਆ। ਤੇ ਕਿੰਨੇ ਦੀ ਭਾਊ ਦੇ ਦਈਏ?
ਪਚਾਸੀ ਹਜ਼ਾਰ ਦੀ ਸੰਧੂ ਸਾਹਿਬ।
ਪਚਾਸੀ ਦੀ।
ਹਾਂਜੀ
ਠੀਕ ਆ। ਇਹੋ ਪੰਜੇ ਪਸ਼ੂ ਆ?
ਹਾਂਜੀ, ਇਹੋ ਪੰਜੇ।
ਲਓ ਸੱਜਣੋ, ਇਹੋ ਹੀ ਆ। ਬਾਕੀ ਤਸੱਲੀ ਕਰਕੇ ਪਿੰਡ ਹਮੇਸ਼ਾ ਪਹੁੰਚ ਕੇ ਨੁੱਟ ਲਿਓ ਮੇਲਾ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।